ਇੱਕ ਸਵਾਲ ਸਾਡੇ ਅੰਦਰ ਆਉਂਦਾ ਹੈ ਕਿ ਮਨ ਸਾਫ਼ ਕਰਕੇ ਗੁਰਦੁਆਰੇ ਜਾਓ, ਮਨ ਇਕਾਗਰ ਕਰਕੇ ਕੀਰਤਨ ਸੁਣੋ, ਮਨ ਸਾਫ਼ ਕਰਕੇ ਸੇਵਾ ਕਰੋ, ਮਨ ਨਿਰਮਲ ਕਰਕੇ ਪਾਠ ਕਰੋ। ਇਹ ਸਵਾਲ ਸਾਡੇ ਅੰਦਰ ਕਈ ਵਾਰ ਆਉਂਦਾ ਹੈ ਔਰ ਜੇ ਇਹ ਖਿਆਲ ਸਾਡੇ ਤੇ ਭਾਰੂ ਹੈ ਤਾਂ ਸਾਡੇ ਸਿੱਖ ਵਿਦਵਾਨ ਕਹਿੰਦੇ ਹੈ ਕਿ ਅਜੇ ਅਸੀਂ ਮਨ ਬਾਰੇ ਬਹੁਤਾ ਕੁਝ ਨਹੀਂ ਜਾਣਦੇ, ਅਸੀਂ ਅਣਜਾਣ ਹਾਂ ਮਨ ਦੀ ਦੁਨੀਆ ਤੋਂ। ਜੇ ਇਸ ਸਵਾਲ 'ਚ ਫਸੇ ਹੋਏ ਆ, ਉਹਨਾਂ ਨੇ ਫਿਰ ਇਹਦਾ ਜਵਾਬ ਬੜਾ ਸੋਹਣਾ ਦਿੱਤਾ। ਉਹ ਕਹਿੰਦੇ ਮਨ ਸਾਫ਼ ਕਰਕੇ ਗੁਰਦੁਆਰੇ ਨਹੀਂ ਜਾਇਆ ਜਾ ਸਕਦਾ, ਬੰਦਾ ਮਨ ਦੀ ਸਫਾਈ ਲਈ ਗੁਰਦੁਆਰਾ ਸਾਹਿਬ ਜਾਂਦਾ ਆ। ਮਨ ਟਿਕਾ ਕੇ ਪਾਠ ਕਰੋ, ਨਹੀਂ ਪਾਠ ਕਰੀਏ ਤਾਂ ਕਿ ਮਨ ਟਿਕ ਜੇ। ਇਕਾਗਰ ਹੋ ਕੇ ਕੀਰਤਨ ਸੁਣੋ, ਗਲਤ ਹੈ। ਇਹ ਕਹਿਣਾ ਚਾਹੀਦਾ ਹੈ ਕੀਰਤਨ ਸੁਣੋ, ਮਨ ਇਕਾਗਰ ਹੋ ਜਾਏਗਾ। ਮਹਾਰਾਜ ਬਾਣੀ 'ਚ ਇਹ ਕਹਿੰਦੇ ਸਨ ਕਿ ਪਹਿਲਾਂ ਸੁਣ, ਪਹਿਲਾਂ ਗਾ। ਇਕਾਗਰਤਾ ਕੀ ਹੈ ਇਹਨੂੰ ਧਿਆਨ ਨਾਲ ਸਮਝੋ। ਇਕਾਗਰਤਾ ਫਲ ਹੈ। ਅੱਜ ਤੱਕ ਕੋਈ ਕਿਸਾਨ ਤੁਹਾਨੂੰ ਟੱਕਰਿਆ ਜਿਹੜਾ ਕਹਿੰਦਾ ਕਿ ਇਸ ਵਾਰ ਝਾੜ ਬਹੁਤ ਨਿਕਲੇਗਾ, ਤੇ ਉਹਨੂੰ ਪੁੱਛੇ ਕੋਈ ਵੀ ਫਸਲ ਬੀਜਤੀ, ਉਹ ਕਹਿੰਦਾ ਬੀਜੀ ਤਾਂ ਨਹੀਂ ਹੈ। ਸਿਆਣਾ ਬੰਦਾ ਕਹਿੰਦਾ ਝਾੜ ਦੀ ਉਮੀਦ ਬੀਜਣ ਵਾਲੇ ਰੱਖਦੇ ਆ। ਕਣਕ ਬੀਜੀ ਐ ਤਾਂ ਝਾੜ ਵੱਧ ਨਿਕਲੂ, ਮੱਕੀ ਬੀਜੀ ਐ ਕੁਛ ਹੋਏਗਾ। ਗੱਲ ਇਹ ਹੈ ਮਨ ਇਕਾਗਰ ਫਲ ਹੈ, ਪਾਠ ਕਰਾਂਗੇ ਤੇ ਇਕਾਗਰਤਾ ਦਾ ਫਲ ਮਿਲੇਗਾ। ਕੀਰਤਨ ਸੁਣਾਂਗੇ ਤਾਂ ਫਲ ਕੀ ਮਿਲੇਗਾ? ਮਨ ਨੂੰ ਟਿਕਾ ਮਿਲੇਗਾ, ਮਨ ਟਿਕ ਜਾਏਗਾ। ਅਸੀਂ ਕਹਿੰਦੇ ਫਲ ਸਾਨੂੰ ਪਹਿਲਾਂ ਮਿਲੇ, ਮਨ ਟਿਕੇ ਫੇਰ ਪਾਠ ਕਰੀਏ। ਮਨ ਨਿਰਮਲ ਹੋਵੇ ਫਿਰ ਗੁਰਦੁਆਰੇ ਜਾਈਏ, ਮਨ ਸਾਫ਼ ਹੋਵੇ ਫਿਰ ਰੱਬ ਰੱਬ ਕਰੀਏ। ਮਨ ਦੀ ਸਫਾਈ ਤਾਂ ਫਲ ਹੈ, ਇਕਾਗਰਤਾ ਫਲ ਹੈ, ਅੰਦਰਲਾ ਟਿਕਾ ਫਲ ਹੈ। ਬੀਜ ਕੀ ਹੈ? ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਇਹ ਬੀਜ ਬੀਜੋ। ਬੀਜ ਕੀ ਬੀਜਣਾ ਹੈ? ਇਹ ਸ਼ਰਵਣੋ ਮੇਰਿਓ ਸਾਚੈ ਸੁਣਨੇ ਨੌ ਪਠਾਏ। ਇਹ ਬੀਜ ਬੀਜਣਾ ਹੈ ਆ ਕੇ ਕਿ ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ। ਉਸਤਤ ਕਰੋ, ਤੁਹਾਡਾ ਮਨ ਇਕਾਗਰ ਹੋ ਜਾਏਗਾ। ਤੇ ਮਹਾਰਾਜ ਦੀ ਬਾਣੀ ਕਹਿੰਦੀ ਕੋਈ ਇਨਸਾਨ ਦੁਨੀਆ ਤੇ ਐਸਾ ਨਹੀਂ ਜਿਹਦੇ ਅੰਦਰ ਬੁਰੇ ਖਿਆਲ, ਬੁਰੇ ਵਿਚਾਰ ਨਹੀਂ ਚੱਲਦੇ, ਇਹ ਤਾਂ ਚੱਲੀ ਜਾਣੇ ਆ। ਇੱਥੋਂ ਤੱਕ ਕਿ ਗੁਰਦੁਆਰਾ ਸਾਹਿਬ ਵੀ ਬੈਠਾ ਹੈ ਬੰਦਾ, ਆਪਣੇ ਵਿਚਾਰਾਂ ਦੀ ਦੁਨੀਆ 'ਚ ਮਸਤ ਹੋਇਆ ਬੈਠਾ ਹੈ, ਗੁਰੂ ਨੂੰ ਨਹੀਂ ਸੁਣ ਰਿਹਾ, ਆਪਣੇ ਵਿਚਾਰਾਂ ਨੂੰ ਸੁਣ ਰਿਹਾ। ਅਸੀਂ ਮਾਂ ਨੂੰ ਸੁਣ ਸਕਦੇ ਹਾਂ, ਪਿਓ ਨੂੰ ਸੁਣ ਸਕਦੇ ਹਾਂ, ਯਾਰ ਦੋਸਤ ਨੂੰ ਸੁਣ ਸਕਦੇ ਹਾਂ, ਗੀਤ ਸੁਣ ਸਕਦੇ ਹਾਂ, ਪਰ ਗੁਰੂ ਨੂੰ ਸੁਣਨਾ ਬਹੁਤ ਔਖਾ ਵਾ। ਇਸ ਇਹ ਸਰੋਤ ਸ਼ਕਤੀ ਹਰ ਮਨੁੱਖ ਦੀ ਨਹੀਂ ਹੁੰਦੀ। ਇਹ ਤਾਂ ਬੋਲੀ ਜਾ ਰਿਹਾ, ਇਹ ਤਾਂ ਅੰਦਰੋਂ ਰੌਲਾ ਪਾਈ ਜਾ ਰਿਹਾ। ਤੇ ਮਹਾਰਾਜ ਨੇ ਆਖਿਆ ਇਹ ਤੋਂ ਦੇਵੀ ਦੇਵਤੇ ਵੀ ਨਹੀਂ ਬਚ ਸਕੇ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ ਵਿੱਚ ਹਉਮੈ ਕਾਰ ਕਮਾਈ। ਦੇਵਤਿਆਂ ਤੋਂ ਵੀ ਉਹ ਗਲਤੀਆਂ ਹੋਈਆਂ ਕਿ ਜਿਹਦਾ ਜ਼ਿਕਰ ਮਹਾਰਾਜ ਨੇ ਬਾਣੀ 'ਚ ਕੀਤਾ। ਵੱਡੇ ਵੱਡੇ ਪਾਪ ਹੋ ਗਏ। ਮਨ 'ਚ ਕੀ ਹੈ? ਹਰ ਵੇਲੇ ਕ੍ਰੋਧ ਹੈ। ਮਨ 'ਚ ਕੀ ਹੈ? ਗੁੱਸਾ ਵਾ। ਮਨ 'ਚ ਕਿਹੜੇ ਵਿਚਾਰ ਹੈ? ਈਗੋ ਦੇ ਹੈ। ਮਨ ਮਨ 'ਚ ਕੀ ਚੱਲ ਰਿਹਾ? ਕਾਮ ਚੱਲ ਰਿਹਾ। ਮਨ 'ਚ ਹੰਕਾਰ ਚੱਲ ਰਿਹਾ। ਮਨ 'ਚ ਤਾਂ ਲੋਭ ਚੱਲ ਰਿਹਾ। ਹੁਣ ਚਾਨਣ ਤਾਂ ਤਾਂ ਹੀ ਹੋਏਗਾ ਨਾ ਜੇ ਹਨੇਰਾ, ਜਿੱਥੇ ਚਾਨਣ ਆ ਗਿਆ ਉੱਥੇ ਹਨੇਰਾ ਚਲਿਆ ਜਾਏਗਾ। ਜਿੱਥੇ ਵਾਹਿਗੁਰੂ ਦੇ ਨਾਮ ਦਾ ਚਾਨਣ ਹੈ ਉੱਥੇ ਇਹ ਸਾਰੀਆਂ ਚੀਜ਼ਾਂ ਖਤਮ ਹੋ ਜਾਂਦੀਆਂ। ਇਹ ਸਾਡੇ ਅੰਦਰ ਚੌਵੀ ਘੰਟੇ ਇਹ ਵਿਚਾਰ ਚੱਲਦੇ ਰਹਿੰਦੇ ਨੇ, ਚੱਲਦੇ ਰਹਿੰਦੇ ਨੇ, ਕੋਈ ਨਹੀਂ ਬਚਦਾ ਇਹਨਾਂ ਤੋਂ। ਹਾਂ, ਪਾਠ ਕਰਦੇ ਆ, ਸੁਣਦੇ ਆ, ਸੁਣ ਕੇ ਇਹ ਚੀਜ਼ਾਂ ਅੰਦਰੋਂ ਬਾਹਰ ਜਾਂਦੀਆਂ। ਸੁਣਿਆ ਦੂਖ ਪਾਪ ਕਾ ਰੋਜ਼ ਪੜ੍ਹਦੇ ਆ, ਸੁਣੀ ਜਾਂਦੇ ਆ, ਇਹ ਖਤਮ ਹੋਈ ਜਾਂਦਾ ਸਭ ਕੁਝ, ਆਪਣੇ ਵਿਚਾਰ ਖਤਮ ਹੋਈ ਜਾਂਦੇ। ਨਾਨਕ ਭਗਤਾਂ ਸਦਾ ਵਿਗਾਸ। ਮਹਾਰਾਜ ਕਹਿੰਦੇ ਅਠਾਹਠ ਤੀਰਥ ਉਸ ਵਿਅਕਤੀ ਤੋਂ ਵਾਰੇ ਬਲਿਹਾਰੇ ਜਿਹੜਾ ਸੁਣਨ ਲੱਗ ਗਿਆ ਗੁਰੂ ਨੂੰ। ਸੁਣਿਆ ਅਠਸਠ ਕਾ ਇਸ਼ਨਾਨ। ਅਠਾਹਠ ਤੀਰਥ ਵਾਰੇ, ਉਹ ਅਠਾਹਠ ਤੀਰਥ ਕੁਰਬਾਨ ਉਹਦੇ ਤੋਂ ਜਿਹਨੂੰ ਗੁਰੂ ਕੋਲੇ ਸੁਣਨਾ ਆ ਗਿਆ। ਸੁਣਨਾ ਬਹੁਤ ਔਖਾ ਹੈ। ਸੁਣਨ ਲਈ ਧਿਆਨ ਆਪਣੇ ਆਪ ਤੇ ਲਿਜਾਣਾ ਪੈਂਦਾ ਹੈ। ਸੁਣਨ ਲਈ ਬੜੀ ਸਹਿਜ ਚਾਹੀਦਾ, ਬੜਾ ਸਬਰ ਚਾਹੀਦਾ। ਜਿਹੜਾ ਸੁਣਨ ਲੱਗ ਗਿਆ ਉਹਦੇ ਅੰਦਰੋਂ ਦੁੱਖ, ਵਿਚਾਰ, ਮਾੜੇ ਖਿਆਲ ਹੌਲੀ ਹੌਲੀ ਖਤਮ ਹੋਣੇ ਸ਼ੁਰੂ ਹੋ ਜਾਣਗੇ। ਪਰ ਇਹ ਚੱਲਦੇ ਤਾਂ ਸਾਰਿਆਂ ਦੇ ਅੰਦਰ, ਇਹ ਤੋਂ ਬਚਦਾ ਕੋਈ ਨਹੀਂ ਹੈ। ਫਿਰ ਆਪਾਂ ਕਈ ਵਾਰ ਹੋਰ ਸਵਾਲ ਕਰਦੇ, ਪਾਠ ਕਰਦਿਆਂ ਸਾਡਾ ਮਨ ਟਿਕਦਾ ਨਹੀਂ, ਸਾਨੂੰ ਬੁਰੇ ਖਿਆਲ ਆਉਂਦੇ ਆ।
ਇਹਦੇ ਬਾਬਤ ਤਿੰਨ ਉਦਾਹਰਨਾਂ ਇੱਕ ਗੁਰਸਿੱਖ ਵੀਰ ਨੇ ਦਿੱਤੀਆਂ। ਤੁਸੀਂ ਕਿਸੇ ਪਹਾੜੀ ਇਲਾਕੇ 'ਚ ਜਦੋਂ ਘੁੰਮਣ ਜਾਂਦੇ ਆ ਨਾ, ਜਿਵੇਂ ਜਿਵੇਂ ਆਪਾਂ ਤਾਂਹ ਨੂੰ ਜਾਂਦੇ ਆ ਉਚਾਈ ਵੱਲ ਨੂੰ, ਉੱਥੇ ਆਕਸੀਜਨ ਦੀ ਕਮੀ ਹੁੰਦੀ ਹੈ, ਸਾਹ ਔਖਾ ਹੁੰਦਾ। ਫਿਰ ਆਪਾਂ ਪਿੱਛੇ ਨੂੰ ਆਉਂਦੇ ਆ, ਚਿੱਤ ਨਹੀਂ ਲੱਗਦਾ ਕਿ ਇੱਥੇ ਤਾਂ ਸਾਹ ਲੈਣਾ, ਇਹ ਤਾਂ ਮਰ ਜਾਂਗੇ ਅਸੀਂ। ਜਦੋਂ ਕਥਾ ਸੁਣਦੇ ਆ, ਜਦੋਂ ਪਾਠ ਸੁਣਦੇ, ਜਦੋਂ ਕੀਰਤਨ ਸੁਣਦੇ ਆ, ਉਦੋਂ ਵੀ ਸਾਹ ਔਖਾ ਆਉਂਦਾ। ਕਿਹਨੂੰ ਸਾਹ ਔਖਾ ਆਉਂਦਾ? ਸਾਡੇ ਮਨ ਨੂੰ। ਉਹ ਕਹਿੰਦਾ ਮੇਰੀ ਇਹ ਦੁਨੀਆ ਨਹੀਂ, ਮੈਨੂੰ ਛੇਤੀ ਛੇਤੀ ਇਹ ਤੋਂ ਪਾਸੇ ਲੈ ਜਾਓ, ਮੈਨੂੰ ਗੀਤ ਗੂਤ ਸੁਣਾ, ਫਿਲਮਾਂ ਫੁਲਮਾਂ ਦਿਖਾ ਭਰਾਵਾ। ਕਿਉਂਕਿ ਮਨ ਮਰ ਰਿਹਾ ਹੁੰਦਾ ਨਾ ਉੱਥੇ, ਤੇ ਮਨ ਬਚਾਉਣ ਲਈ ਆਪਣੇ ਆਪ ਨੂੰ ਬੇਚੈਨ ਹੁੰਦਾ, ਹੱਥ ਪੱਲੇ ਮਾਰਦਾ, ਓਏ ਮੈਨੂੰ ਮਾਰ ਨਾ ਦੇਈਂ ਸਿੱਖਾ, ਮੈਨੂੰ ਮਾਰ ਨਾ ਦੇਈਂ, ਕਿਤੇ ਕਿਤੇ ਮੈਂ ਖਤਮ ਨਾ ਹੋ ਜਾਂ। ਉਹ ਸਾਨੂੰ ਆਪਣੇ ਪਿੱਛੇ ਲਾ ਕੇ ਭੱਜ ਤੁਰਦਾ, ਗੁਰੂ ਘਰੋਂ ਆਪਣੇ ਪਿੱਛੇ ਲਾ ਲੈਂਦਾ। ਤੇ ਸਤਿਗੁਰ ਨੇ ਬਾਣੀ ਚ ਆਖਿਆ ਕਿ ਗੁਰੂ ਦੀ ਬਾਣੀ ਰਾਹੀਂ ਸਿੱਖ ਮਨ ਨੂੰ ਮਾਰਦਾ ਹੈ, ਉਹ ਮਰਨ ਹੀ ਨਹੀਂ ਦਿੰਦਾ ਆਪਣੇ ਆਪ ਨੂੰ, ਉਹ ਸਾਨੂੰ ਆਪਣਾ ਗੁਲਾਮ ਬਣਾ ਕੇ ਪਿੱਛੇ ਲੈ ਕੇ ਭੱਜ ਜਾਂਦਾ ਹੈ ਕਿ ਆਪਾਂ ਨਹੀਂ ਜੁੜਨਾ, ਆਪਾਂ ਨਹੀਂ ਪਾਠ ਕਰਨਾ, ਆਪਾਂ ਨਹੀਂ ਕਥਾ ਕਰਨੀ, ਆਪਾਂ ਨਹੀਂ ਕਥਾ ਸੁਣਨੀ, ਆਪਾਂ ਸੇਵਾ ਨਹੀਂ ਕਰਨੀ। ਉਹਦਾ ਦਮ ਘੁੱਟਦਾ, ਕਿਉਂਕਿ ਉਹਦੀ ਦੁਨੀਆ ਹੀ ਹੋਰ ਹੈ, ਉਹਦਾ ਸੰਸਾਰ ਹੀ ਹੋਰ ਹੈ। ਉਹ ਫਿਰ ਆਪਾਂ ਵਾਰ-ਵਾਰ ਜਿਹਦੇ ਤੇ ਸਤਿਗੁਰ ਦੀ ਕਿਰਪਾ, ਉਹ ਕੋਸ਼ਿਸ਼ ਕਰਦਾ ਵੀ ਆਪਾਂ ਇਹਦੀ ਨਹੀਂ ਸੁਣਨੀ, ਆਪਾਂ ਇਹ ਤੋਂ ਉੱਪਰ ਉੱਠ ਕੇ ਬਾਣੀ ਵੱਲ, ਗੁਰੂ ਘਰ ਵੱਲ ਤੁਰਨਾ ਹੈ। ਦੂਜੀ ਉਦਾਹਰਨ ਉਹਨੇ ਦਿੱਤੀ ਕਿ ਮੰਨ ਲਓ ਆਪਾਂ ਕੁਛ ਬਿਮਾਰੀਆਂ ਸਾਡੇ ਸਰੀਰ ਚੋਂ ਪ੍ਰਗਟ ਹੋ ਜਾਂਦੀਆਂ, ਉਹਨਾਂ ਦੇ ਲੱਛਣ ਦਿਸਣ ਲੱਗ ਜਾਂਦੇ। ਕੁਛ ਬਿਮਾਰੀਆਂ ਇੱਦਾਂ ਦੀਆਂ ਹੁੰਦੀਆਂ ਆ ਕਿ ਉਹਨਾਂ ਦੇ ਲੱਛਣ ਪ੍ਰਗਟ ਨਹੀਂ ਹੁੰਦੇ, ਪਰ ਸਾਡੇ ਸਰੀਰ ਨੂੰ ਕਿਤੇ ਨਾ ਕਿਤੇ ਉਹ ਨੁਕਸਾਨ ਪਹੁੰਚਾ ਰਹੀਆਂ ਹੁੰਦੀਆਂ, ਪਰ ਸਾਨੂੰ ਛੇਤੀ ਪਤਾ ਨਹੀਂ ਲੱਗਦਾ। ਮੰਨ ਲਓ ਤੁਹਾਡਾ ਦੋਸਤ ਮਿੱਤਰ ਕੋਈ ਬਿਮਾਰ ਹੋ ਗਿਆ ਹਸਪਤਾਲ 'ਚ, ਤੁਸੀਂ ਪਤਾ ਲੈਣ ਗਏ, ਤੁਹਾਨੂੰ ਡਾਕਟਰਾਂ ਨੇ ਆਖਿਆ ਕਿ ਇਹਨੂੰ ਬਲੱਡ ਦੀ ਜ਼ਰੂਰਤ ਆ। ਤੁਸੀਂ ਬਲੱਡ ਦੇਤਾ ਆਪਣਾ। ਜਦੋਂ ਬਲੱਡ ਦੇ ਕੇ ਤੁਸੀਂ ਘਰੇ ਆਏ, ਤੁਹਾਨੂੰ ਫੋਨ ਆਇਆ ਕਿ ਜਿਹੜਾ ਬਲੱਡ ਤੁਹਾਡੇ ਦੋਸਤ ਨੂੰ ਦਿੱਤਾ ਜਾਣਾ ਸੀ, ਉਸ ਖੂਨ ਵਿੱਚ ਇਹ ਬਿਮਾਰੀ ਹੈ। ਬਿਮਾਰੀ ਤਾਂ ਪਹਿਲਾਂ ਵੀ ਸੀ, ਪਰ ਬਿਮਾਰੀ ਸਾਹਮਣੇ ਕਦੋਂ ਆਈ? ਜਦੋਂ ਚੈੱਕਅਪ ਹੋਇਆ। ਬੁਰੇ ਖਿਆਲ ਤਾਂ ਪਾਠ ਕਰਨ ਤੋਂ ਪਹਿਲਾਂ ਵੀ ਚੱਲੀ ਜਾ ਰਹੇ ਆ, ਬੁਰੀਆਂ ਵਿਚਾਰਾਂ ਤਾਂ ਗੁਰਦੁਆਰਾ ਸਾਹਿਬ ਆਉਣ ਤੋਂ ਪਹਿਲਾਂ ਵੀ ਚੱਲੀ ਜਾ ਰਹੀਆਂ ਆ, ਪਰ ਜਦੋਂ ਅਸੀਂ ਗੁਰਬਾਣੀ ਦੇ ਨੇੜੇ ਹੋਏ, ਸਾਡਾ ਚੈੱਕਅਪ ਹੋਇਆ, ਭਾਵ ਅਸੀਂ ਸੰਗਤ ਕੀਤੀ, ਪਾਠ ਕੀਤਾ, ਉਦੋਂ ਪਤਾ ਲੱਗਾ ਓਏ ਮਣਾ ਤੂੰ ਤਾਂ ਇੰਨਾ ਬਿਮਾਰ ਆ, ਤੇਰਾ ਤਾਂ ਮਨ ਰੋਗੀ ਹੋਇਆ ਪਿਆ ਵਾ। ਉਦੋਂ ਪਤਾ ਲੱਗਾ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੁਆ ਸਿਆਹ। ਜਦੋਂ ਅਸੀਂ ਹਸਪਤਾਲ ਦੇ ਡਾਕਟਰ ਦੇ ਨੇੜੇ ਗਏ, ਸਾਨੂੰ ਬਿਮਾਰੀ ਦਾ ਅਹਿਸਾਸ ਹੋਇਆ। ਬਿਮਾਰੀ ਪਹਿਲਾਂ ਵੀ ਸੀ, ਜਦੋਂ ਅਸੀਂ ਗੁਰੂ ਦੇ ਨੇੜੇ ਆਏ ਸਾਨੂੰ ਸਾਡੇ ਮਨ ਦੀ ਮੈਲ ਦਾ ਅਹਿਸਾਸ ਹੋਇਆ। ਪਾਠ ਕੀਤਾ, ਸਾਨੂੰ ਪਤਾ ਲੱਗਿਆ ਸਾਡਾ ਮਨ ਗੰਦਾ ਹੈ, ਭੈੜਾ ਹੈ, ਵਿਕਾਰੀ ਹੈ, ਇਹ ਔਗਣਾਂ ਨਾਲ ਭਰਿਆ ਹੋਇਆ, ਇਹ ਗੁਨਾਹਾਂ ਤੇ ਪਾਪਾਂ ਨਾਲ ਭਰਿਆ ਹੋਇਆ। ਜਿਵੇਂ ਮਹਾਰਾਜ ਨੇ ਜਪਜੀ ਸਾਹਿਬ 'ਚ ਨਹੀਂ ਆਖਿਆ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੇ ਰੰਗ। ਪਾਪੀ ਮਤ ਤਾਂ ਗੁਰੂ ਦੇ ਦਰ ਤੇ ਆਉਣ ਤੋਂ ਪਹਿਲਾਂ ਵੀ ਸੀ, ਪਰ ਗੁਰੂ ਕੋਲੇ ਆ ਕੇ ਸਮਝ ਆਈ ਵੀ ਸੱਚੀ ਪਾਪੀ ਹੈ। ਬਿਮਾਰ ਤਾਂ ਪਹਿਲਾਂ ਵੀ ਸੀਗੇ, ਪਰ ਇੱਥੇ ਆ ਕੇ ਫਿਰ ਇੱਥੇ ਅਗਲੀ ਗੱਲ ਕੀ ਸਿੱਖ ਲਈ ਵੀ ਚੱਲ ਜੇ ਮਤ ਪਾਪਾਂ ਨਾਲ ਭਰੀ ਹੈ ਤਾਂ ਕੋਈ ਗੱਲ ਨਹੀਂ, ਭਰੀਐ ਮਤ ਪਾਪਾਂ ਕੇ ਸੰਗ ਉਹ ਧੋਪੈ, ਉਹ ਧੋ ਵੀ ਦਿੰਦਾ। ਇੱਥੇ ਇਲਾਜ ਵੀ ਹੈਗਾ। ਪਹਿਲਾਂ ਬੋਧ ਹੋਇਆ, ਪਾਠ ਕੀਤਾ, ਮਨ ਬੇਚੈਨ ਹੋਇਆ, ਭੱਜਿਆ ਮੈਂ ਨਹੀਂ ਗੁਰੂ ਕੋਲੇ ਜਾਣਾ, ਨੇੜੇ ਆਇਆ, ਬਿਮਾਰੀ ਦਾ ਪਤਾ ਲੱਗਿਆ, ਉਦੋਂ ਵੀ ਨਾ ਟਿਕਿਆ। ਤੀਜੀ ਉਹਨੇ ਉਦਾਹਰਨ ਦਿੱਤੀ ਵੀ ਜਿਵੇਂ ਸ਼ੀਸ਼ੇ ਤੇ ਧੂੜ ਨਹੀਂ ਪੈ ਜਾਂਦੀ, ਤੇ ਸਾਨੂੰ ਆਪਣਾ ਆਪ ਸ਼ੀਸ਼ੇ ਵਿੱਚ ਦਿਸਦਾ ਨਹੀਂ ਹੈਗਾ। ਉਹ ਬਿੰਬ ਦੇਖਣਾ ਨਾ ਤੁਸੀਂ, ਪਹਿਲਾਂ ਸ਼ੀਸ਼ਾ ਸਾਫ਼ ਕਰੋ, ਤੁਹਾਨੂੰ ਤੁਹਾਡਾ ਚਿਹਰਾ ਦਿਸ ਜਾਏਗਾ। ਜਦੋਂ ਅਸੀਂ ਗੁਰਬਾਣੀ ਦੇ ਨੇੜ ਆਉਂਦੇ ਹਾਂ, ਸਭ ਤੋਂ ਵੱਡੀ ਕਿਰਪਾ ਇਹ ਹੁੰਦੀ ਹੈ ਕਿ ਸਾਨੂੰ ਪਤਾ ਲੱਗਦਾ ਸਾਡੇ ਮਨ ਸ਼ੀਸ਼ੇ ਤੇ ਬੜੀ ਸਾਰੀ ਧੂੜ ਜੰਮੀ ਹੋਈ ਹੈ, ਅਸੀਂ ਇਹਦੇ ਵਿੱਚੋਂ ਆਪਣਾ ਆਪ ਨਹੀਂ ਵੇਖ ਸਕਦੇ। ਤੇ ਮੈਂ ਪਿਛਲੇ ਦਿਨ ਹੀ ਬੇਨਤੀ ਕਰ ਰਿਹਾ ਸਾਂ, ਅੱਜ ਬੰਦੇ ਚੋਂ ਬੰਦਾ ਲੱਭਣਾ ਔਖਾ ਹੋਇਆ ਪਿਆ। ਮਹਾਰਾਜ ਨੇ ਕਿਹਾ ਬੰਦੇ ਚੋਂ ਸੂਰ ਲੱਭ ਲਓਗੇ, ਬੰਦੇ ਚੋਂ ਸੱਪ ਲੱਭ ਲਓਗੇ, ਬੰਦੇ ਚੋਂ ਕਾਂ ਲੱਭ ਲਓਗੇ, ਬੰਦੇ ਚੋਂ ਕੂਕਰ ਲੱਭ ਲਓਗੇ, ਪਰ ਉਹ ਬੰਦਾ ਨਹੀਂ ਕਿ ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਸਾ। ਹੁਕਮ ਪਛਾਨੈ ਇੱਕੋ ਜਾਣੈ ਬੰਦਾ ਕਹੀਐ। ਤੁਸੀਂ ਕਹੋਗੇ ਸੂਰ ਕਿੱਦਾਂ ਗੰਦਗੀ ਖਾ ਰਿਹਾ, ਕਾਂ ਬਣ ਕੇ ਗੰਦਗੀ ਚੁੰਝਾਂ ਮਾਰ ਰਿਹਾ। ਜੋ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ, ਲੋਭੀ ਹੋ ਕੇ ਕੂਕਰ ਵਾਂਗੂ ਆਸੇ-ਪਾਸੇ ਦੌੜਦਾ ਫਿਰਦਾ।
ਬੰਦੇ ਚੋਂ ਬੰਦਾ ਗਵਾਚ ਗਿਆ। ਜਦੋਂ ਅਸੀਂ ਉਹ ਧੂੜ ਲਾਹੀ, ਫਿਰ ਉਹਦੇ ਚੋਂ ਭਾਈ ਮੰਝ ਲੱਭਿਆ। ਜਦੋਂ ਧੂੜ ਪਾਸੇ ਕੀਤੀ, ਫਿਰ ਲੰਗਾਹ ਮਿਲਿਆ। ਜਦੋਂ ਗੁਰੂ ਨੇ ਧੂੜ ਸਾਫ਼ ਕੀਤੀ, ਫਿਰ ਸੱਜਣ ਠੱਗ ਚੋਂ ਨਿੱਖਰ ਕੇ ਸਾਹਮਣੇ ਕੌਣ ਆਇਆ ਭਾਈ? ਫਿਰ ਭਾਈ ਸੱਜਣ ਆਇਆ। ਫਿਰ ਕੌਡੇ ਰਾਖਸ਼ ਵਿੱਚੋਂ ਮਹਾਰਾਜ ਨੇ ਭਾਈ ਕੌਡਾ ਪੈਦਾ ਕੀਤਾ ਕਿ ਇਹ ਮਨ ਦੀ ਧੂੜ ਲਾਹ, ਗੁਰੂ ਕੋਲੇ ਆ। ਇੱਕ ਸ਼ਬਦ ਹੈ ਬਾਣੀ 'ਚ, ਮਹਾਰਾਜ ਕਹਿੰਦੇ ਏ ਮਨ ਆਰਸੀ ਕੋਈ ਗੁਰਮੁਖ ਦੇਖੈ। ਆਰਸੀ ਫਾਰਸੀ ਦਾ ਸ਼ਬਦ ਹੈ, ਇਹਦਾ ਅਰਥ ਹੁੰਦਾ ਸ਼ੀਸ਼ਾ। ਕਹਿੰਦੇ ਮਨ ਸ਼ੀਸ਼ੇ ਵਰਗਾ ਵਾ, ਪਰ ਗੁਰੂ ਵੱਲ ਮੁਖ ਕੀਤੇ ਬਿਨਾਂ ਇਹ ਸ਼ੀਸ਼ਾ ਦਿਸਦਾ ਨਹੀਂ ਕਿਸੇ ਨੂੰ। ਸਗੋਂ ਦੀ ਇਸ ਮੈਲੇ ਸ਼ੀਸ਼ੇ ਤੇ ਵੀ ਮਾਣ ਕਰੀ ਜਾਂਦੇ। ਪੰਜ ਸੱਤ ਮਹੀਨੇ ਚੋਰੀਆਂ ਕਰਦੇ ਰਹੋ, ਤੁਹਾਨੂੰ ਚੋਰੀਆਂ ਤੇ ਵੀ ਮਾਣ ਹੋਣ ਲੱਗ ਜਾਣਾ। ਬੁਰੇ ਸੰਸਕਾਰਾਂ ਦਾ ਬੀਜ ਪੈ ਗਿਆ ਨਾ। ਤੁਸੀਂ ਚੁਗਲੀ ਕਰੀ ਜਾਓ, ਨਿੰਦਿਆ ਕਰੀ ਜਾਓ, ਇੱਕ ਦਿਨ ਤੁਹਾਨੂੰ ਉਹਦੇ ਚੋਂ ਰਸ ਆਉਣ ਲੱਗ ਜਾਣਾ। ਇੱਥੋਂ ਤੱਕ ਕਿ ਸ਼ਾਮ ਨੂੰ ਚੋਰੀ ਕਰਕੇ ਚੋਰ ਡਿਸਕਸ ਕਰਦੇ ਆ ਵੀ ਅੱਜ ਪ੍ਰੋਫਿਟ ਕਿੰਨਾ ਹੋਇਆ, ਕਿੰਨੀਆਂ ਚੈਨੀਆਂ ਲਾਹੀਆਂ, ਕਿੰਨੇ ਪਰਸ ਲਏ। ਉਹ ਮਾਣ ਨਾਲ ਇੱਕ ਦੂਜੇ ਨੂੰ ਦੱਸਦੇ ਆ ਕਿ ਮੈਂ ਬੜੇ ਤਰੀਕੇ ਨਾਲ ਲੁੱਟ ਕੇ ਲੈ ਕੇ ਆਇਆ ਅੱਜ। ਦੂਜਾ ਹੱਸ ਕੇ ਕਹਿੰਦਾ ਅੱਜ ਮੈਂ ਐਂ ਕੀਤਾ। ਚੋਰੀ ਦੁਨੀਆ ਹੀ ਬਣ ਗਿਆ ਨਾ, ਨਸ਼ੇ ਦੁਨੀਆ ਬਣ ਗਿਆ, ਵਿਕਾਰ ਵਾਸ਼ਨਾਵਾਂ ਦੁਨੀਆ ਹੋ ਗਿਆ, ਇਹਦੇ ਚ ਖਤਮ ਹੀ ਹੋ ਗਿਆ ਬੰਦਾ। ਪਰ ਮਹਾਰਾਜ ਕਹਿੰਦੇ ਕੋਈ ਗੁਰੂ ਦੇ ਨੇੜੇ ਹੋ ਕੇ ਵੇਖਦਾ ਕਿ ਆਹ ਮਿੱਟੀ ਇੰਨੀ ਜੰਮੀ ਪਈ ਆ, ਸਤਿਗੁਰੂ ਕਿਰਪਾ ਕਰ ਇਹਦੇ ਚੋਂ ਲਾਹ, ਮੈਂ ਤੇਰੇ ਦਰ ਤੇ ਆਇਆ, ਮੈਨੂੰ ਆਪਣਾ ਆਪ ਦਿਸ ਜੇ ਸਤਿਗੁਰੂ ਸੱਚੇ ਪਾਤਸ਼ਾਹ। ਜਦੋਂ ਆਪਾਂ ਬਾਣੀ ਚ ਆ ਕੇ ਪੜ੍ਹਦੇ, ਸੁਣ ਮਨ ਅੰਧੇ ਕੁੱਤੇ ਕੂੜਿਆਰ, ਜਦੋਂ ਗਾਉਨੇ ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ। ਬੁਰੇ ਖਿਆਲਾਂ ਨੇ ਤਾਂ ਚੱਲੀ ਜਾਣਾ ਅੰਦਰ, ਬੁਰਿਆਂ ਵਿਚਾਰਾਂ ਨੇ ਤਾਂ ਚੱਲੀ ਜਾਣਾ, ਪਰ ਜਿਵੇਂ ਜਿਵੇਂ ਪਾਠ ਕਰਦੇ ਆ, ਜਿਵੇਂ ਜਿਵੇਂ ਸੁਣਦੇ ਆ, ਜਿਵੇਂ ਜਿਵੇਂ ਗੁਰੂ ਪਾਤਸ਼ਾਹ ਦੇ ਨੇੜੇ ਹੁੰਨੇ ਆ, ਉਵੇਂ ਉਵੇਂ ਇਹਨਾਂ ਚੀਜ਼ਾਂ ਦਾ ਨਾਸ਼ ਹੋ ਜਾਂਦਾ, ਇਹ ਚੀਜ਼ਾਂ ਖਤਮ ਹੋ ਜਾਂਦੀਆਂ। ਤੇ ਆਪਾਂ ਜਿਹੜੇ ਪੰਕਤੀ ਪੜ੍ਹ ਰਹੇ ਸੀ ਉਹਦੇ ਤੇ ਆਈਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆਜ ਕਾਲ ਫੁਨ ਤੋਹੇ ਗਰਸ ਹੈ, ਸਮਝ ਰਾਖਿਓ ਚੀਤ। ਹੁਣ ਮਨ ਇਕਾਗਰ ਕਿੱਦਾਂ ਹੋਵੇ, ਮਨ ਨੂੰ ਟਿਕਾਉਣ ਲਈ ਕੀ ਕਰੀਏ ਆਪਾਂ, ਕਿਹੜਾ ਢੰਗ ਹੈ ਸਾਡੇ ਕੋਲੇ? ਤੇ ਇਹਦੇ ਲਈ ਮੈਂ ਬੜੀ ਸਰਲ ਉਦਾਹਰਨ ਜਿਹੜੀ ਗੁਰਸਿੱਖ ਬਜ਼ੁਰਗਾਂ ਤੋਂ ਸੁਣੀ। ਨਵੀਂ ਨਵੀਂ ਬੰਦਾ ਗੱਡੀ ਚਲਾਉਣੀ ਸਿੱਖਦਾ ਨਾ, ਜਦੋਂ ਨਵੀਂ ਨਵੀਂ ਗੱਡੀ ਚਲਾਉਣੀ ਸਿੱਖਦਾ ਤੇ ਸੱਜੇ ਵੇਖਦਾ, ਖੱਬੇ ਦੇਖਦਾ, ਐਨ ਤਣ ਕੇ ਬੈਠਾ ਹੁੰਦਾ ਸੀਟ ਤੇ ਨਾ, ਐਨ ਪੂਰਾ ਇਕਾਗਰ ਸਾਵਧਾਨ। ਕਾਹਤੋਂ ਭਲਾ?
ਜੇ ਕੋਈ ਫੋਨ ਫੜਾਉਂਦਾ, ਨਹੀਂ ਨਹੀਂ ਪਾਸੇ ਰੱਖ, ਸਾਈਡ ਤੇ, ਫੇਰ ਫੇਰ ਫੋਨ ਸੁਣਾਂਗੇ। ਜੇ ਕੋਈ ਗੱਲ ਕਰਦਾ, ਮੈਨੂੰ ਮੇਰਾ ਧਿਆਨ ਨਾ ਪਾਸੇ ਦਵਾ, ਮੈਨੂੰ ਸ਼ੀਸ਼ਿਆਂ 'ਚ ਵੇਖ ਲੈਣ ਦੇ, ਮੈਨੂੰ ਸੱਜੇ ਖੱਬੇ ਚਾਰੇ ਪਾਸੇ ਵੇਖੀ ਜਾ ਰਿਹਾ। ਪਤਾ ਕਿਉਂ? ਕਿਉਂਕਿ ਪਤਾ ਮੈਂ ਸਾਹਮਣੇ ਮਾੜਾ ਜਿਹਾ ਧਿਆਨ ਪਾਸੇ ਕੀਤਾ, ਜਾਂ ਮੈਂ ਹੈ ਨਹੀਂ ਜਾਂ ਅਗਲਾ ਹੈ ਨਹੀਂ। ਡਰ ਹੈ, ਡਰ ਹੈ, ਸਾਵਧਾਨੀ ਹੈ, ਡਰ ਹੈ, ਥੋੜਾ ਜਿਹਾ ਧਿਆਨ ਰੱਖਦਾ। ਫਿਰ ਕੀ ਹੋਇਆ, ਸਾਲ, ਦੋ ਸਾਲ, ਤਿੰਨ ਸਾਲ ਗੱਡੀ ਚਲਾਉਂਦੇ ਰਹੇ, ਹੁਣ ਗਿਆਨ ਹੋ ਗਿਆ ਗੱਡੀ ਦਾ, ਸੜਕਾਂ ਦਾ, ਰੋਡਾਂ ਦਾ ਗਿਆਨ, ਐਨ ਪ੍ਰੈਕਟਿਸ ਕਰ ਕਰਕੇ ਹੁਣ ਤੁਰਦਾ ਜਾਂਦਾ, ਖਾ ਰਿਹਾ ਵਾ, ਹੱਸ ਰਿਹਾ ਵਾ, ਘਰੇ ਗੱਲਾਂ ਕਰ ਰਿਹਾ ਵਾ, ਡਰ ਨਿਕਲ ਗਿਆ। ਕਿਉਂਕਿ ਸੰਪੂਰਨ ਗਿਆਨ ਹੋ ਗਿਆ ਨਾ ਉਹ ਚੀਜ਼ ਦਾ। ਉਹਨੂੰ ਪਤਾ ਲੱਗ ਗਿਆ ਵੀ ਇੰਨੇ ਕੰਮ ਕਰਦਾ ਕਰਦਾ ਵੀ ਮੈਂ ਗੱਡੀ ਚਲਾ ਸਕਦਾ ਆ, ਫੋਨ ਵੀ ਸੁਣ ਸਕਦਾ, ਖਾ ਸਕਦਾ, ਪੀ ਸਕਦਾ, ਪ੍ਰੈਕਟਿਸ ਬਹੁਤ ਹੋ ਗਈ, ਹੁਣ ਡਰ ਨਹੀਂ ਰਿਹਾ। ਇਹਦਾ ਅਰਥ ਆ ਜੇ ਧਿਆਨ ਟਿਕਾਉਣਾ ਤਾਂ ਡਰ ਹੋਣਾ ਜ਼ਰੂਰੀ ਆ। ਤੇ ਆਪਾਂ ਉਸੇ ਪੰਕਤੀ ਤੇ ਆ ਗਏ ਨਾ। ਫਿਰ ਮਹਾਰਾਜ ਕਹਿੰਦੇ ਮੌਤ ਮੂੰਹ ਅੱਡੀ ਖਲੋਤੀ ਹੈ, ਇਹ ਡਰ ਆਪਣੇ ਮਨ 'ਚ ਰੱਖ ਤਾਂ ਕਿ ਤੈਨਾ ਤੇਰਾ ਧਿਆਨ ਵਾਹਿਗੁਰੂ ਵਾਲੇ ਪਾਸੇ ਹੋ ਜੇ। ਜੇ ਧਿਆਨ ਟਿਕਾਉਣਾ ਤਾਂ ਮੌਤ ਚੇਤੇ ਰੱਖ, ਜੇ ਧਿਆਨ ਟਿਕਾਉਣਾ ਇਹ ਗੱਲ ਯਾਦ ਰੱਖ ਵੀ ਮੈਂ ਮਿਟਣਾ ਹੈ। ਇੱਕ ਗੱਲ ਹੋਰ, ਗੱਡੀ ਦਾ ਗਿਆਨ ਸੰਪੂਰਨ ਹੋ ਗਿਆ ਤੇ ਧਿਆਨ ਪਾਸੇ ਜਾ ਸਕਦਾ ਹੈ, ਵਾਹਿਗੁਰੂ ਦਾ ਸੰਪੂਰਨ ਗਿਆਨ ਕਿਸੇ ਨੂੰ ਵੀ ਨਹੀਂ ਹੁੰਦਾ, ਇਸ ਕਰਕੇ ਧਿਆਨ ਕਿਸੇ ਪਾਸੇ ਜਾਂਦਾ ਹੀ ਨਹੀਂ, ਕਿਉਂਕਿ ਗੁਰੂ ਦੇ ਗਿਆਨ ਦੀ ਸੀਮਾ ਨਹੀਂ ਹੈ ਨਾ ਕੋਈ, ਗੁਰਬਾਣੀ ਦੇ ਗਿਆਨ ਦੀ ਕੋਈ ਸੀਮਾ ਨਹੀਂ ਹੈ ਨਾ, ਇਸ ਕਰਕੇ ਧਿਆਨ ਵੀ ਕਿੱਦਾਂ ਪਾਸੇ ਜਾਵੇ। ਇਹ ਡਰ ਵੀ ਸਾਨੂੰ ਚੰਗੇ ਪਾਸੇ ਤੋਰਦਾ ਹੈ। ਪਾਠ ਕਰਦਿਆਂ ਮਾੜੇ ਖਿਆਲ, ਮਾੜੇ ਵਿਚਾਰ ਆਉਣੇ ਕੋਈ ਮਾੜੀ ਗੱਲ ਨਹੀਂ। ਚਿੰਤਕ ਨੇ ਜਿਹੜੇ ਪਰਮਾਰਥੀ ਨੇ, ਉਹ ਇਹਨੂੰ ਚੰਗਾ ਸੰਕੇਤ ਮੰਨਦੇ ਐ। ਬਿਮਾਰ ਨੂੰ ਜਿੱਦੇ ਬਿਮਾਰੀ ਦਿਸ ਜੇ, ਏਦੂ ਖੁਸ਼ੀ ਵਾਲੀ ਗੱਲ ਕਿਹੜੀ ਹੈ? ਬੰਦੇ ਨੂੰ ਇਹ ਦੱਸਣ ਲੱਗ ਜੇ ਮੇਰਾ ਚਿਹਰਾ ਮੈਲਾ ਵਾ, ਇਹ ਤਾਂ ਖੁਸ਼ੀ ਦੀ ਗੱਲ ਹੈ। ਜੇ ਤੁਹਾਨੂੰ ਕਥਾ ਸੁਣਦਿਆਂ, ਕਥਾ ਕਰਦਿਆਂ, ਪਾਠ ਕਰਦਿਆਂ ਇਹ ਅਹਿਸਾਸ ਹੋ ਜਾਏ ਵੀ ਮੇਰੇ ਮਨ 'ਚ ਆਹ ਕੁਝ ਚੱਲੀ ਜਾ ਰਿਹਾ। ਕਈ ਵਾਰ ਤਾਂ ਅੱਜ ਦੀ ਦੁਨੀਆ 'ਚ ਪੰਜ ਮਿੰਟ ਵੀ ਬੰਦਾ ਗੁਰਦੁਆਰਾ ਸਾਹਿਬ ਬਹਿ ਕੇ ਖੁਸ਼ ਨਹੀਂ, ਕੋਈ ਦਸ ਮਿੰਟ ਬੰਦਾ ਕੀਰਤਨ ਸੁਣ ਕੇ ਤਾਲਮੇਲ ਹੀ ਨਹੀਂ ਬੈਠ ਰਿਹਾ। ਮਨ ਦੀ ਦੁਨੀਆ ਹੋਰ ਹੈ, ਗੁਰੂ ਦੀ ਦੁਨੀਆ ਹੋਰ ਹੈ, ਤਾਲਮੇਲ ਨਹੀਂ ਨਾ ਬੈਠ ਰਿਹਾ। ਅਸੀਂ ਕਿਸੇ ਹੋਰ ਸੰਸਾਰ 'ਚ ਜੀ ਰਹੇ ਹਾਂ, ਗੁਰੂ ਮਹਾਰਾਜ ਸਾਨੂੰ ਹੋਰ ਸੰਸਾਰ 'ਚ ਲਿਆਉਣ ਲਿਜਾਣਾ ਚਾਹੁੰਦੇ।
ਅਸੀਂ ਆਪਣੇ ਆਪ ਨੂੰ ਵੱਡੇ ਕਰਨ ਦੀ ਬਜਾਏ ਛੋਟੀਆਂ ਚੀਜ਼ਾਂ ਲੱਭ ਰਹੇ ਹਾਂ ਜਿਹੜੀਆਂ ਸਾਡੇ ਫਿੱਟ ਬਹਿ ਜਾਣ। ਚਲੋ ਆਹ ਗੰਦ ਮੰਦ ਦੇਖੋ, ਮਨੋਰੰਜਨ ਜਿਹਾ ਹੋ ਜਾਂਦਾ। ਆਪਣੇ ਆਪ ਨੂੰ ਨੀਵਾਂ ਕਰ ਲਿਆ ਚਿੱਤ ਲਾਉਣ ਲਈ, ਪਰ ਚਿੱਤ ਟਿਕਾਉਣ ਲਈ ਆਪਣੇ ਆਪ ਨੂੰ ਵੱਡਾ ਨਹੀਂ ਕੀਤਾ। ਸਿੱਖਾਂ ਦਾ ਮਨ ਨੀਵਾਂ ਮੱਤ ਹੇਠਲੇ ਪੱਧਰ ਤੇ ਜਿਉਣਾ ਸਿੱਖ ਲਿਆ, ਹੇਠਲੇ ਪੱਧਰ ਤੇ ਵੀ ਚਲੋ ਜੋ ਮਨ ਚਾਹੁੰਦਾ, ਇਹ ਜੋ ਅਵੇਲੇਬਲ ਹੈ, ਜੋ ਇਹ ਇਹਦੀ ਭੁੱਖ ਹੈ, ਇਹਨੂੰ ਦਿਓ ਜੋ ਚਾਹੀਦਾ। ਤੇ ਗੁਰੂ ਕੋਲੇ ਬੰਦਾ ਇਹ ਆ ਕੇ ਸਿੱਖਦਾ ਵੀ ਜੋ ਮਨ ਚਾਹੁੰਦਾ ਉਹ ਇਹਨੂੰ ਨਹੀਂ ਦੇਣਾ, ਉਹ ਦੇਣਾ ਜੋ ਗੁਰੂ ਚਾਹੁੰਦਾ ਹੈ। ਜਿਵੇਂ ਹੁਣ ਬੱਚਾ ਕਈ ਵਾਰ ਮਹਾਰਾਜ ਕਹਿੰਦੇ ਚੰਚਲ ਮਤ ਬਾਰਕ ਬੱਪਰੇ ਕੀ, ਉਹ ਤਾਂ ਅੱਗ 'ਚ ਹੱਥ ਵੀ ਪਾਉਣਾ ਚਾਹੁੰਦਾ। ਮਾਂ ਕਹਿੰਦੀ ਨਾ, ਸੜ ਜੂਗਾ। ਸਰਪ ਅਗਨ ਕਰ ਮੇਲੈ, ਉਹ ਤਾਂ ਹੁਣ ਕਿਤੇ ਸੱਪ ਭੱਜਿਆ ਜਾਂਦਾ ਹੋਵੇ, ਚੂਹਾ ਭੱਜਿਆ ਜਾਂਦਾ ਹੋਵੇ, ਉਹ ਤਾਂ ਕਿਰਲੀ ਦੀ ਪੂਛ ਵੀ ਫੜਦਾ। ਮਾਂ ਕਹਿੰਦੀ ਨਾ, ਜ਼ਹਿਰੀਲੀ ਹੈ। ਅਸੀਂ ਬੱਚੇ ਹੀ ਆ ਸਾਰੇ, ਅਸੀਂ ਵੀ ਕਦੇ ਸੱਪ ਨਾਲ, ਕਦੇ ਜ਼ਹਿਰੀਲੀਆਂ ਚੀਜ਼ਾਂ ਨਾਲ ਖੇਡਦੇ ਹਾਂ। ਉੱਥੇ ਫਿਰ ਗੁਰੂ ਕਹਿੰਦਾ ਨਾ, ਤੈਨੂੰ ਚੰਗਾ ਲੱਗਦਾ ਪਰ ਤੇਰੇ ਲਈ ਚੰਗਾ ਨਹੀਂ ਹੈਗਾ। ਜੋ ਅਸੀਂ ਕਈ ਵਾਰ ਜਵਾਨੀ 'ਚ ਕਰ ਰਹੇ ਹੁੰਨੇ ਸਾਨੂੰ ਬਹੁਤ ਚੰਗਾ ਲੱਗਦਾ, ਪਰ ਪਿਓ ਕਹਿੰਦਾ ਮੈਂ ਪੰਜਾਹ ਸਾਲਾਂ ਦਾ, ਮੈਨੂੰ ਪਤਾ ਇਹ ਸਹੀ ਨਹੀਂ ਹੈ। ਮੇਰੀ ਚਾਲੀ ਸਾਲ ਉਮਰ ਆ, ਤੇਰੀ ਸਤਾਰਾਂ ਸਾਲ ਹੈ, ਇਹਦੇ ਸਿੱਟੇ ਚੰਗੇ ਨਹੀਂ ਪੁੱਤ। ਉੱਥੇ ਫਿਰ ਝਿੜਕਣਾ ਵੀ ਪੈਂਦਾ ਹੈ। ਉੱਥੇ ਫਿਰ ਜਿਵੇਂ ਬਾਪ ਥੱਪੜ ਮਾਰਦਾ ਹੈ, ਵਾਹਿਗੁਰੂ ਸਾਨੂੰ ਦੁੱਖਾਂ ਦੀ ਸੱਟ ਮਾਰ ਕੇ ਵੀ ਜਗਾਉਂਦਾ ਹੈ, ਇਸ ਪਾਸੇ ਨਾ ਜਾ, ਤੇਰਾ ਨੁਕਸਾਨ ਹੋਏਗਾ। ਤਕਲੀਫਾਂ ਦਾ ਚਪੇੜਾ ਵੀ ਵੱਜਦਾ ਸਾਡੇ। ਸਾਨੂੰ ਜਦੋਂ ਤਕਲੀਫ ਆਉਂਦੀ, ਦੁੱਖ ਆਉਂਦਾ, ਇਹਨੂੰ ਉਹ ਮੰਨ ਕੇ ਚੱਲਿਆ ਕਰੋ, ਇਹ ਨਫ਼ਰਤ ਨਾ ਕਰੋ ਪ੍ਰਮਾਤਮਾ ਨਾਲ ਕਿ ਗੁਰੂ ਵਾਜਾਂ ਮਾਰਦਾ ਵੀ ਸਾਰੀ ਦੁਨੀਆ 'ਚ ਦੁੱਖ ਹੈ, ਜੇ ਸੁੱਖ ਲੈਣਾ ਤੇ ਗੁਰੂ ਦੇ ਚਰਨਾਂ 'ਚ ਆ ਜਾ। ਇਹ ਆਵਾਜ਼ ਹੁੰਦੀ ਗੁਰੂ ਦੀ, ਇਹ ਤੁਹਾਨੂੰ ਆਵਾਜ਼ਾਂ ਪੈ ਰਹੀਆਂ ਕਿ ਭਾਈ ਆਓ ਗੁਰੂ ਨੂੰ ਯਾਦ ਕਰਕੇ ਦੁੱਖਾਂ ਨੂੰ ਵੀ ਦਾਰੂ ਬਣਾ ਲਓ। ਮਨ ਨੂੰ ਟਿਕਾਉਣ ਲਈ ਮਹਾਰਾਜ ਕਹਿੰਦੇ ਇਹ ਵੀ ਯਾਦ ਰੱਖ, ਦੇਖੋ ਬੰਦਾ ਚੱਲਿਆ ਚੌਂ ਜਣਿਆਂ ਦਾ ਕੰਨ। ਗੁਰੂ ਨੂੰ ਯਾਦ ਰੱਖਣ ਲਈ, ਮੌਤ ਨੂੰ ਯਾਦ ਰੱਖਣ ਲਈ ਇਹ ਵੀ ਯਾਦ ਰੱਖ, ਧਨ ਜੋਬਨ ਅਰ ਫੁੱਲੜਾ ਨਾਠੀ ਅੜੇ ਦਿਨ ਚਾਰ, ਭੱਬਣ ਕੇਰੇ ਪੱਤ ਜਿਉ ਢਲ ਢੁੱਲ ਜੁੰਮਣ ਹਾਰ। ਇਹ ਤਾਂ ਚੰਗਾ ਸ਼ਗਨ ਹੈ ਪਿਆਰਿਆ, ਤੈਨੂੰ ਇਹ ਗੱਲ ਸਮਝ ਆ ਗਈ ਪਾਠ ਕਰਦਿਆਂ ਕਿ ਹਮ ਅੰਧਲੇ ਅੰਧ ਬਿਖੇ ਬਿਖਰਾਤੇ ਕਿਉਂ ਚਾਲੈ ਗੁਰ ਚਾਲੀ। ਤੈਨੂੰ ਪਤਾ ਲੱਗ ਗਿਆ ਭਰੀਐ ਮਤ ਪਾਪਾਂ ਕੇ ਸੰਗ। ਆਜ ਕਾਲ ਫੁਨ ਤੋਹੇ ਗ੍ਰਸ ਹੈ, ਸਮਝ ਰਾਖੋ ਚੀਤ, ਕਹਿ ਨਾਨਕ ਰਾਮ ਭਜ ਲੈ ਜਾਤ ਔਸਰ ਬੀਤ। ਸਮਾਂ ਲੰਘ ਰਿਹਾ ਹੈ। ਜਿਉ ਸੁਪਨਾ ਅਰ ਪੇਖਣਾ ਐਸੇ ਜੱਗ ਕੋ, ਇਸ ਸੁਪਨੇ ਦੀ ਨਿਆਈ ਆ ਪੁੱਤ। ਸੁਣਿਆ ਕਰ ਗੁਰੂ ਨੂੰ, ਆਪੇ ਟਿਕ ਜੇਗਾ ਚਿੱਤ।
ਬੈਠਿਆ ਕਰ ਗੁਰਦੁਆਰੇ, ਆਪੇ ਮਨ ਲੱਗਣ ਲੱਗ ਜਾਏਗਾ। ਸਤਿਗੁਰ ਦੇ ਚਰਨਾਂ 'ਚ ਆਇਆ ਕਰ। ਔਰ ਇਸ ਖਿਆਲ ਨੂੰ ਅੱਜ ਤੋਂ ਬਾਅਦ ਗੁਰਬਾਣੀ ਦੇ ਆਸਰੇ ਨਾਸ਼ ਤੁਹਾਨੂੰ ਉਹ ਮਨ ਸਾਫ਼ ਹੋਵੇ, ਗੁਰਦੁਆਰੇ ਜਾ ਕੇ ਕੀ ਲੈਣਾ ਭਰਾਵਾ, ਸਾਨੂੰ ਵੀ ਸ਼ੈਂਪੂ ਲਿਆ ਦੇ, ਉਹ ਇੰਨੀ ਦੁਨੀਆ ਅਭਿਆਸ ਕਰ ਰਹੀ, ਕੋਸ਼ਿਸ਼ਾਂ ਕਰ ਰਹੀ, ਅਸੀਂ ਘਰੇ ਪੰਜਾਂ ਮਿੰਟਾਂ 'ਚ ਸਾਫ਼ ਕਰ ਲਈਏ। ਕੱਪੜਿਆਂ ਲਈ, ਸੁਗੰਧੀਆਂ ਲਈ ਸੌ ਤਰ੍ਹਾਂ ਦਾ ਪਦਾਰਥ ਆ ਗਿਆ ਵੀ ਇਹ ਆਹ ਕੱਪੜਿਆਂ ਲਈ ਆ, ਆਹ ਸੁਗੰਧੀ ਲਈ ਹੈ। ਅੱਜ ਤੱਕ ਕੋਈ ਮਾਰਕੀਟ ਤੁਸੀਂ ਸ਼ੈਂਪੂ ਕੋਈ ਇਦਾਂ ਦਾ ਕੋਈ ਵੇਖਿਆ, ਕੋਈ ਕੈਮੀਕਲ ਵੀ ਆਹ ਲੈ ਜਾਓ ਤੁਹਾਡਾ ਮਨ ਧੋਤਾ ਜਾਏਗਾ?